ਟਰੰਪ ਦੇ ਨਾਲ ਹੋਈ ਬਹਿਸਬਾਜ਼ੀ ਤੋਂ ਬਾਅਦ ਹੁਣ ਬ੍ਰਿਟਿਸ਼ ਸਰਕਾਰ ਯੂਕਰੇਨ ਦਾ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਚੌਦਾਂ ਹਜ਼ਾਰ ਕਰੋੜ ਰੁਪਏ ਜਿਹੜੀ ਕਿ ਸਹਾਇਤਾ ਕੀਤੀ ਗਈ ਹੈ ਬ੍ਰਿਟਿਸ਼ ਸਰਕਾਰ ਦੇ ਵੱਲੋਂ ਯੂਕਰੇਨ ਨੂੰ। ਤਾਂ ਦੱਸ ਦਈਏ ਕਿ ਟਰੰਪ ਦੇ ਨਾਲ ਪਿਛਲੇ ਦਿਨ ਹੀ ਜਿਹੜੀ ਕਿ ਬਹਿਸਬਾਜ਼ੀ ਹੋਈ ਸੀ, ਤਿੱਖੀ ਬਹਿਸਬਾਜ਼ੀ ਹੋਈ ਸੀ, ਜਿਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਜਿਹੜਾ ਕਿ ਯੂਕਰੇਨ ਦਾ ਹੱਥ ਫੜਿਆ ਹੈਗਾ, ਉਹਨਾਂ ਦਾ ਸਾਥ ਦਿੱਤਾ ਹੈਗਾ। ਤਾਂ ਦੱਸ ਦਈਏ ਕਿ ਬ੍ਰਿਟਿਸ਼ ਪ੍ਰਧਾਨ ਮੰਤਰੀ ਜਿਹੜੇ ਕਿ ਕੀਰ ਸਟਾਰਮਰ ਯੂਕਰੇਨ ਨੂੰ ਚੌਦਾਂ ਹਜ਼ਾਰ ਕਰੋੜ ਰੁਪਏ ਦੀ ਸਹਾਇਤਾ ਦੇਣਗੇ, ਜਿਸ ਦੇ ਨਾਲ ਯੂਕਰੇਨ ਜਿਹੜਾ ਕਿ ਪੰਜਾਹ ਪੰਜ ਹਜ਼ਾਰ ਹਵਾਈ ਰੱਖਿਆ ਜਿਹੜੇ ਕਿ ਮਿਜ਼ਾਈਲਾਂ ਖਰੀਦੇਗਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਸਟਾਰਮਰ ਨੇ ਕਿਹਾ ਹੈਗਾ ਕਿ ਇਹ ਮਿਜ਼ਾਈਲਾਂ ਬ੍ਰਿਟੇਨ ਦੇ ਬੇਸਫਾਰਟ ਦੇ ਵਿੱਚ ਬਣਾਈਆਂ ਜਾਣਗੀਆਂ, ਜਿਸ ਦੇ ਨਾਲ ਸਾਡੇ ਰੱਖਿਆ ਖੇਤਰ ਦੇ ਵਿੱਚ ਨੌਕਰੀਆਂ ਵਧਣਗੀਆਂ। ਇੱਕ ਦਿਨ ਪਹਿਲਾਂ ਉਸਨੇ ਜ਼ੈਲੈਂਸਕੀ ਨੂੰ ਚੌਵੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਦੇਣ ਦੀ ਗੱਲ ਕੀਤੀ ਸੀਗੀ। ਤੇ ਉਹਦੇ ਤੋਂ ਦੱਸ ਦਈਏ ਕਿ ਜਿਹੜੇ ਕਿ ਸਟਾਰਮਰ ਨੇ ਇਹ ਵੀ ਗੱਲ ਆਖੀ ਹੈ ਕਿ ਅਮਰੀਕਾ ਦੇ ਕਈ ਦਹਾਕਿਆਂ ਤੋਂ ਸਾਡਾ ਭਰੋਸੇਮੰਦ ਸਾਥੀ ਰਿਹਾ ਹੈ ਅਤੇ ਭਵਿੱਖ ਦੇ ਵਿੱਚ ਵੀ ਅਜਿਹਾ ਹੀ ਰਹੇਗਾ। ਤਾਂ ਬ੍ਰਿਟਿਸ਼ ਪ੍ਰਧਾਨ ਮੰਤਰੀ ਨੇ ਇਹ ਗੱਲਾਂ ਯੂਕਰੇਨ ਯੁੱਧ ਦੇ ਮੁੱਦੇ ਦੇ ਉੱਤੇ ਯੂਰਪੀ ਦੇਸ਼ਾਂ ਦੇ ਰੱਖਿਆ ਸੰਮੇਲਨ ਤੋਂ ਬਾਅਦ ਕਹੀਆਂ ਨੇ। ਤੇ ਇਸ ਮੀਟਿੰਗ ਦੇ ਵਿੱਚ ਪੰਦਰਾਂ ਦੇਸ਼ਾਂ ਦੇ ਮੁਖੀ, ਤੁਰਕੀ ਦੇ ਵਿਦੇਸ਼ ਮੰਤਰੀ, ਨਾਟੋ ਦੇ ਸਕੱਤਰ ਜਨਰਲ, ਯੂਰਪੀਅਨ ਯੂਨੀਅਨ ਦੇ ਪ੍ਰਧਾਨ ਅਤੇ ਯੂਰਪੀਅਨ ਕੌਂਸਲ ਦੇ ਜਿਹੜੀ ਕਿ ਸ਼ਿਰਕਤ ਕੀਤੀ ਹੈ। ਤੇ ਦੱਸਦੀ ਹੈ ਕਿ ਸਟਾਰਮਰ ਨੇ ਕਿਹਾ ਹੈਗਾ ਕਿ ਸਾਡੀ ਸਰਕਾਰ ਦੀ ਪਹਿਲੀ ਤਰਜੀਹ ਬ੍ਰਿਟਿਸ਼ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਹੈ ਅਤੇ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਨਾ, ਖਾਸ ਕਰਕੇ ਇਹਨਾਂ ਮੁਸ਼ਕਲ ਸਮਿਆਂ ਦੇ ਵਿੱਚ ਸਾਡੀ ਕੋਸ਼ਿਸ਼ ਯੂਕਰੇਨ ਨੂੰ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਲਿਆਉਣ ਦੀ ਹੈ। ਅਸੀਂ ਯੂਕਰੇਨ ਦੇ ਲਈ ਆਪਣੀ ਸਹਾਇਤਾ ਦੁੱਗਣੀ ਕਰ ਕਰ ਰਹੇ ਹਾਂ। ਤੇ ਸਟਾਰਮਰ ਨੇ ਕਿਹਾ ਹੈਗਾ ਕਿ ਸਿਖਰ ਸੰਮੇਲਨ ਦੇ ਵਿੱਚ ਆਗੂ ਯੂਕਰੇਨ ਨੂੰ ਫੌਜੀ ਸਹਾਇਤਾ ਜਾਰੀ ਰੱਖਣ ਅਤੇ ਰੂਸ ਦੇ ਉੱਤੇ ਆਰਥਿਕ ਦਬਾਅ ਵਧਾਉਣ ਦੇ ਉੱਤੇ ਸਹਿਮਤ ਹੋਏ ਨੇ। ਤਾਂ ਕਿਸੇ ਵੀ ਸ਼ਾਂਤੀ ਵਾਰਤਾ ਦੇ ਵਿੱਚ ਯੂਕਰੇਨ ਨੂੰ ਸ਼ਾਮਲ ਕਰਨਾ ਚਾਹੀਦਾ। ਤਾਂ ਸਟਾਰਮਰ ਦਾ ਇਹ ਵੀ ਕਹਿਣਾ ਹੈਗਾ ਕਿ ਸਮਝੌਤੇ ਦੇ ਵਿੱਚ ਰੂਸ ਨੂੰ ਸ਼ਾਮਲ ਕਰਨਾ ਜ਼ਰੂਰੀ ਹੋਵੇਗਾ, ਪਰ ਰੂਸ ਪਹਿਲਾਂ ਹੀ ਕਈ ਵਾਰ ਸਮਝੌਤਿਆਂ ਦੀ ਉਲੰਘਣਾ ਕਰ ਚੁੱਕਿਆ ਹੈਗਾ। ਅਜਿਹੀ ਸਥਿਤੀ ਦੇ ਵਿੱਚ ਸਾਨੂੰ ਇਹ ਫੈਸਲਾ ਕਰਨਾ ਪਵੇਗਾ ਕਿ ਯੂਕਰੇਨ ਨੂੰ ਦਿੱਤੀਆਂ ਗਈਆਂ ਗਰੰਟੀਆਂ ਪ੍ਰਭਾਵਿਤ ਨਾ ਹੋਣ, ਹੋਰ ਟਕਰਾਅ ਤੋਂ ਬਚਣ ਦੇ ਲਈ ਗਰੰਟੀਆਂ ਦੀ ਲੋੜ ਹੈਗਾ। ਤਾਂ ਦੱਸ ਦਈਏ ਕਿ ਇਸ ਮੀਟਿੰਗ ਤੋਂ ਪਹਿਲਾਂ ਸਟਾਰਮਰ ਨੇ ਕਿਹਾ ਸੀਗਾ ਕਿ ਬ੍ਰਿਟੇਨ, ਫਰਾਂਸ ਤੇ ਯੂਕਰੇਨ ਰੂਸ ਯੂਕਰੇਨ ਯੁੱਧ ਨੂੰ ਰੋਕਣ ਦੇ ਲਈ ਇੱਕ ਯੋਜਨਾ ਦੇ ਉੱਤੇ ਮਿਲ ਕੇ ਕੰਮ ਕਰਨ ਦੇ ਲਈ ਸਿਹਤਮੰਦ ਹੋਏ ਨੇ। ਤਾਂ ਜਿਹੜੇ ਕਿ ਇਹ ਯੋਜਨਾ ਅਮਰੀਕਾ ਦੇ ਸਾਹਮਣੇ ਰੱਖੀ ਜਾਵੇਗੀ। ਉਹਨਾਂ ਨੇ ਕਿਹਾ ਹੈਗਾ ਕਿ ਇਹ ਯੋਜਨਾ ਤਾਂ ਹੀ ਕੰਮ ਕਰੇਗੀ ਜੇਕਰ ਅਮਰੀਕਾ ਆਪਣੀ ਸੁਰੱਖਿਆ ਗਰੰਟੀ ਦੇ ਉੱਤੇ ਕਾਇਮ ਰੱਖੇਗਾ। ਦੱਸ ਦਈਏ ਕਿ ਜ਼ੈਲੈਂਸਕੀ ਸ਼ੁੱਕਰਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਮਿਲਣ ਦੇ ਲਈ ਵਾਈਟ ਹਾਊਸ ਗਏ ਸੀਗੇ। ਜ਼ਿਕਰਯੋਗ ਹੈਗਾ ਕਿ ਜ਼ੈਲੈਂਸਕੀ ਸ਼ੁੱਕਰਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਮਿਲਣ ਦੇ ਲਈ ਵਾਈਟ ਹਾਊਸ ਪਹੁੰਚੇ ਨੇ, ਤਾਂ ਜਿੱਥੇ ਦੋਵਾਂ ਦੇ ਵਿਚਕਾਰ ਤਿੱਖੀ ਬਹਿਸ ਹੋ ਗਈ ਹੈ। ਦੱਸ ਦਈਏ ਕਿ ਟਰੰਪ, ਵਾਂਸ ਅਤੇ ਜ਼ੈਲੈਂਸਕੀ ਨੂੰ ਇੱਕ ਦੂਜੇ ਵੱਲ ਉਂਗਲੀਆਂ ਚੁੱਕਦੇ ਹੋਏ ਦੇਖਿਆ ਗਿਆ ਹੈਗਾ। ਟਰੰਪ ਨੇ ਜ਼ੈਲੈਂਸਕੀ ਨੂੰ ਕਈ ਵਾਰ ਝਿੜਕਿਆ ਵੀ ਹੈਗਾ। ਉਸਨੇ ਜ਼ੈਲੈਂਸਕੀ ਨੂੰ ਕਿਹਾ ਕਿ ਉਹ ਤੀਜਾ ਵਿਸ਼ਵ ਯੁੱਧ ਸ਼ੁਰੂ ਕਰਨ ਦੇ ਉੱਤੇ ਜੂਆ ਖੇਡ ਰਿਹਾ ਸੀਗਾ। ਤਾਂ ਜ਼ੈਲੈਂਸਕੀ ਨੇ ਕਿਹਾ ਕਿ ਜਦੋਂ ਤੁਸੀਂ ਜੰਗ ਦੇ ਵਿੱਚ ਹੁੰਦੇ ਹੋ ਤਾਂ ਹਰ ਕਿਸੇ ਨੂੰ ਸਮੱਸਿਆਵਾਂ ਹੁੰਦੀਆਂ ਨੇ। ਇਹ ਜੰਗ ਭਵਿੱਖ ਦੇ ਵਿੱਚ ਅਮਰੀਕਾ ਨੂੰ ਵੀ ਪ੍ਰਭਾਵਿਤ ਕਰੇਗੀ। ਇਹ ਸੁਣ ਕੇ ਟਰੰਪ ਚਿੜ ਗਏ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਨਾ ਦੱਸੋ ਕਿ ਸਾਨੂੰ ਕੀ ਮਹਿਸੂਸ ਕਰਨਾ ਚਾਹੀਦਾ ਹੈ। ਦੱਸ ਦਈਏ ਕਿ ਟਰੰਪ ਦੇ ਨਾਲ ਹੋਈ ਤਿੱਖੀ ਬਹਿਸ ਤੋਂ ਬਾਅਦ ਬ੍ਰਿਟਿਸ਼ ਸਰਕਾਰ ਨੇ ਯੂਕਰੇਨ ਨੂੰ ਚੌਦਾਂ ਹਜ਼ਾਰ ਕਰੋੜ ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਹੈ।